ਅੱਜ ਅਸੀਂ ਡਾਕਟਰਸ ਨੂੰ ਫੈਸਿਲਿਟੇਟ ਕਰ ਰਹੇ ਹਾਂ ਜੀ ਇੱਥੇ, ਸਾਡੇ ਜਿਹੜੇ ਬੈਸਟ ਪਰਫਾਰਮਿੰਗ ਡਾਕਟਰਸ ਹੈਗੇ ਆ। ਸਭ ਤੋਂ ਪਹਿਲਾਂ ਮੈਂ ਸਾਰੇ ਡਾਕਟਰਸ ਨੂੰ ਕੰਗ੍ਰੈਚੁਲੇਟ ਕਰਦੀ ਹਾਂ ਇਸ ਡੇ ਤੇ, ਕਿਉਂਕਿ ਇਹਨਾਂ ਨੂੰ ਅਸੀਂ ਆਨਰ ਕਰਨ ਲਈ ਇਹ ਡੇ ਸੈਲੀਬ੍ਰੇਟ ਕਰਦੇ ਹਾਂ, ਤਾਂ ਕਿ ਉਹਨਾਂ ਨੂੰ ਅਸੀਂ ਹੌਸਲਾ ਅਫਜ਼ਾਈ ਕਰੀਏ ਤੇ ਤਾਂ ਕਿ ਅੱਗੇ ਉਹ ਵੱਧ ਤੋਂ ਵੱਧ ਸਾਡੀ ਸਪੋਰਟ ਕਰਨ ਤੇ ਅੱਗੇ ਹੈਲਥ ਸਰਵਿਸਿਜ਼ ਬੈਸਟ ਪਰਫਾਰਮ ਕਰਨ।
ਮੈਡਮ, ਕਈ ਵਾਰੀ ਕੋਈ ਡਾਕਟਰ ਕੋਲ ਗਲਤੀ ਵਗੈਰਾ ਵੀ ਹੋਈ, ਇਸ ਸੰਬੰਧ ਕੀ ਹੈ? ਕਿਸੇ ਵੇਲੇ ਮੈਡਮ ਡਾਕਟਰ ਕੋਲ ਗਲਤੀ ਹੋ ਜਾਂਦੀ ਮੈਡਮ?
ਦੇਖੋ, ਹਿਊਮਨ ਐਰਰ ਤਾਂ ਹਰ ਕਿਤੇ ਵੀ ਹੋ ਸਕਦੀ ਹੈ, ਬਟ ਕੋਸ਼ਿਸ਼ ਕਰਦੇ ਹਾਂ ਅਸੀਂ ਡਾਕਟਰਸ ਨੂੰ ਕਰਦੇ ਹਾਂ ਸਹਿਯੋਗ ਦੇਣ ਲਈ ਕਵਾਂਗੇ ਕਿ ਜੇ ਕੋਈ ਗਲਤੀ ਹੁੰਦੀ ਹੈ ਤਾਂ ਪੇਸ਼ੈਂਟ ਨੂੰ ਸਮਝਾਇਆ ਜਾਵੇ ਤੇ ਕੋਸ਼ਿਸ਼ ਕੀਤੀ ਜਾਵੇ ਤੇ ਘੱਟ ਤੋਂ ਘੱਟ ਜਿਹੜੀ ਐਰਰ ਕੀਤੀ ਜਾਵੇ ਇਸ ਫੀਲਡ ਦੇ ਵਿੱਚ, ਕਿਉਂਕਿ ਉਹ ਕਈ ਵਾਰ ਲਾਈਫ ਸੇਵਿੰਗ ਜਿਹੜੇ ਹੈਗੇ ਸਾਡਾ ਪ੍ਰੋਸੀਜਰਸ ਉਹਨੂੰ ਹਰਟ ਕਰ ਦਿੰਦੇ।
ਅੱਜ ਦੇ ਦਿਨ ਮੈਡਮ ਤੁਸੀਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਿਰਫ ਇਹ ਕਵਾਂਗੀ ਕਿ ਡਾਕਟਰਸ ਨੂੰ, ਕਿਉਂਕਿ ਉਹ ਇੰਨਾ ਵਰਕਲੋਡ ਹੈਗਾ ਗੌਰਮੈਂਟ ਡਾਕਟਰਸ ਦੇ ਉੱਪਰ, ਉਹ ਜਿਸ ਤਰ੍ਹਾਂ ਦੇ ਸਰਕਮਸਟੈਂਸਿਸ 'ਚ ਕੰਮ ਕਰਦੇ ਆ, 2-200, 250-250 ਪੇਸ਼ੈਂਟਸ ਡੇਲੀ ਦੇਖਦੇ ਆ, ਜੋ ਕਿ ਕਪੈਸਿਟੀ ਆਮ ਇੱਕ ਡਾਕਟਰ ਦੀ ਤੋਂ ਬਾਹਰ ਹੁੰਦਾ, ਤੇ ਜੇ ਉੱਥੇ ਥੋੜਾ ਟਾਈਮ ਲੱਗ ਰਿਹਾ, ਇੰਪੇਸ਼ੈਂਟ ਨਹੀਂ ਹੋਣਾ ਚਾਹੀਦਾ। ਜੇ ਕੋਈ ਡਾਕਟਰ ਤੋਂ ਗਲਤੀ ਹੁੰਦੀ ਹੈ ਜਾਂ ਕੁਝ ਹੁੰਦਾ, ਉਹਨੂੰ ਵੀ ਥੋੜਾ ਜਿਹਾ ਹਿਊਮਨ ਐਰਰ ਸਮਝ ਕੇ ਐਡਜਸਟ ਕੀਤਾ ਜਾਵੇ ਤੇ ਥੋੜਾ ਜਿਹਾ ਜੋ ਸਾਡਾ ਹੈਗਾ ਟੋਕਨ ਸਿਸਟਮ ਹੈਗਾ, ਉਹਨੂੰ ਫੋਲੋ ਕੀਤਾ ਜਾਵੇ।
ਠੀਕ ਹੈ।
ਅੱਜ ਜੀ ਡਾਕਟਰਸ ਡੇ ਮਨਾਇਆ ਜਾ ਰਿਹਾ ਹੈ ਔਰ ਪਹਿਲੇ ਤਾਂ ਮੈਂ ਸਾਰੇ ਆਪਣੇ ਡਾਕਟਰਸ ਭਰਾਵਾਂ ਨੂੰ, ਭੈਣਾਂ ਨੂੰ ਇਸ ਦਿਨ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ ਦੇਣਾ ਚਾਹੁੰਦਾ। ਔਰ ਜਿੱਦਾਂ ਕਿ ਤੁਸੀਂ ਇਹ ਜਾਣਦੇ ਹੋ ਕਿ ਇਹ ਦਿਨ ਸਾਰੇ ਜਿਹੜੇ ਹੈਗੇ ਇਸ ਲਈ ਮਨਾਏ ਜਾਂਦੇ ਆ ਕਿ ਸਿਰਫ ਇੱਕ ਚੀਜ਼ ਨੂੰ ਹਾਈਲਾਈਟ ਕਰਨ ਵਾਸਤੇ, ਉਹਨਾਂ ਨੂੰ ਯਾਦ ਕਰਾਉਣ ਵਾਸਤੇ, ਤਾਂ ਕਿ ਲੋਕਾਂ 'ਚ ਜਾਗਰਤੀ ਆਵੇ, ਲੋਕਾਂ ਨੂੰ ਪਤਾ ਲੱਗੇ ਕਿ ਇਹ ਵੀ ਇੱਕ ਸਮਾਜ ਦਾ ਅੰਗ ਹੈ। ਹਰ ਦਿਵਸ ਦਾ ਇਹੀ ਮਾਇਨਾ ਹੈਗਾ ਕਿ ਜਿੱਦਾਂ ਅਸੀਂ ਡਿਫਰੈਂਟ ਡਿਫਰੈਂਟ ਓਕੇਜ਼ਨਸ 'ਤੇ ਡਿਫਰੈਂਟ ਡਿਫਰੈਂਟ ਚੀਜ਼ਾਂ ਨੂੰ ਮਨਾਉਂਦੇ ਹਾਂ, ਉਹ ਸਿਰਫ ਉਸ ਦਿਨ ਨੂੰ ਯਾਦਗਾਰ ਇਸ ਕਰਕੇ ਬਣਾਇਆ ਜਾਂਦਾ ਤਾਂ ਕਿ ਉਸ ਦਿਨ ਬਾਰੇ ਅਸੀਂ ਸਪੈਸ਼ਲੀ ਉਸ ਬਾਰੇ ਸੋਚੀਏ। ਤਾਂ ਇਸੇ ਕਰਕੇ ਡਾਕਟਰਸ ਡੇ ਅੱਜ ਮਨਾਇਆ ਜਾ ਰਿਹਾ ਔਰ ਇਹ ਅੱਜ ਸਿਵਲ ਹਸਪਤਾਲ ਸਰਜਨ ਦੇ ਵਿਖੇ, ਸਿਵਲ ਸਰਜਨ ਦਫ਼ਤਰ ਵਿਖੇ ਜਿਹੜੇ ਅੱਜ ਸਾਰੇ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ, ਇਹ ਉਸੇ ਲੜੀ ਦਾ ਇੱਕ ਹਿੱਸਾ ਹੈ। ਇਹ ਸਾਰੇ ਡਾਕਟਰਸ ਨੂੰ ਇੱਕ ਸ਼ਲਾਘਾਯੋਗ ਕੰਮ ਕਰਨ 'ਚ ਆਪਣੇ ਫੀਲਡ 'ਚ, ਪਲੱਸ ਉਹਨਾਂ ਨੂੰ ਇੱਕ ਸ਼ਾਬਾਸ਼ੀ ਦੇਣ 'ਚ ਔਰ ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਦੇਣ ਦੇ ਮਕਸਦ ਨਾਲ ਇਹ ਮਨਾਇਆ ਜਾ ਰਿਹਾ, ਤਾਂ ਜੋ ਸਾਰਿਆਂ 'ਚ ਇਹ ਭਾਵਨਾ ਆਵੇ ਕਿ ਉਹ ਜਿਸ ਹਿਸਾਬ ਨਾਲ ਕੰਮ ਕਰ ਰਹੇ ਆ, ਉਹਨੂੰ ਹੋਰ ਵਧੀਆ ਢੰਗ ਨਾਲ ਕਰਨ ਔਰ ਇਹ ਲੋਕਾਂ ਦੀ ਸੇਵਾ ਕਰਨ।
ਸਰ, ਇਹ ਜਿਹੜਾ ਡਾਕਟਰ ਡੇ ਹਰ ਸਾਲ ਸਰ ਮਨਾਇਆ ਜਾਂਦਾ?
ਜੀ, ਹਰ ਸਾਲ ਮਨਾਇਆ ਜਾਂਦਾ।
ਸਰ, ਇਸ ਦਿਨ ਸਰ ਤੁਸੀਂ ਆਮ ਜਨਤਾ ਨੂੰ, ਲੋਕਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ, ਮੈਸੇਜ ਦੇਣਾ ਚਾਹੁੰਦੇ?
ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ ਕਿ ਅਸੀਂ ਵੀ ਇੱਕ ਇਸ ਸੁਸਾਇਟੀ ਦਾ ਅੰਗ ਆ, ਅਸੀਂ ਵੀ ਇਨਸਾਨ ਹੈਗੇ ਹਾਂ ਜਿਹੜੇ ਕਿ ਇੱਕ ਕੰਮ ਕਰ ਰਹੇ ਹਾਂ ਇਸ ਕੰਮ ਇੱਕ ਤਰੀਕੇ ਦੇ ਵਿੱਚ, ਇੱਕ ਸਿਸਟਮ ਦੇ ਵਿੱਚ, ਔਰ ਸਾਡਾ ਸਾਰਿਆਂ ਦਾ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ ਔਰ ਲੋਕਾਂ ਦੀ ਸੇਵਾ ਕਰ ਸਕਦੇ ਹਾਂ।
ਸਰ, ਕਈ ਵਾਰੀ ਕਿਸੇ ਡਾਕਟਰ ਕੋਲ ਸਰ ਮਾੜੀ ਮੋਟੀ ਗਲਤੀ ਕਮੀ ਹੋ ਜਾਂਦੀ ਸਰ, ਲੋਕੀ ਬੜਾ ਸਵਾਲ ਚੁੱਕਦੇ ਜੀ।
ਦੇਖੋ, ਇਹ ਤਾਂ ਲੋਕਾਂ ਦੇ ਮੁਨੱਸਰ ਹੈ ਨਾ ਜੀ, ਇਹ ਸਵਾਲ ਚੁੱਕਣਾ ਜਾਂ ਨਾ ਚੁੱਕਣਾ, ਇਹ ਤਾਂ ਲੋਕਾਂ ਦੇ ਮੁਨੱਸਰ ਹੈ। ਜਿਹੜਾ ਇਨਸਾਨ ਕੰਮ ਕਰਦਾ ਹੈਗਾ, ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਕੁਛ ਚੀਜ਼ ਕਿਸੇ ਨੂੰ ਪਸੰਦ ਨਹੀਂ ਆਉਂਦੀ, ਕਦੇ ਕਿਸੇ ਨੂੰ ਬੋਲਬਾਣੀ ਨਹੀਂ ਪਸੰਦ ਆਉਂਦੀ, ਕਿਸੇ ਨੂੰ ਕਿਸੇ ਦਾ ਕੰਮ ਕਰਨ ਦਾ ਤਰੀਕਾ ਨਹੀਂ ਪਸੰਦ ਆਉਂਦਾ, ਪਰ ਜਿਹੜੀ ਗੱਲ ਇਹ ਹੈਗੀ ਕਿ ਪੇਸ਼ੈਂਟ ਦੇ ਨਾਲ ਜਿਹੜਾ ਡਾਕਟਰ ਦਾ ਰਿਲੇਸ਼ਨ ਹੈ, ਉਹ ਡਿਫਰੈਂਟ ਤਰੀਕੇ ਦਾ ਹੈ ਔਰ ਪੇਸ਼ੈਂਟ ਨੂੰ ਵੀ ਡਾਕਟਰ ਦੀ ਉਸੇ ਹਿਸਾਬ ਨਾਲ ਇੱਜ਼ਤ ਕਰਨੀ ਚਾਹੀਦੀ ਹੈ ਔਰ ਉਹਦੀ ਗੱਲ ਨੂੰ ਮੰਨਣਾ ਚਾਹੀਦਾ ਹੈ, ਜਿਸ ਤਰ੍ਹਾਂ ਆਪਾਂ ਬਾਕੀ ਚੀਜ਼ਾਂ ਦੀ ਇੱਕ ਪਰਿਵਾਰ 'ਚ ਕਰਦੇ ਹਾਂ।
ਠੀਕ ਹੈ ਸਰ, ਸ਼ੁਕਰੀਆ।
ਵੈਸੇ ਤਾਂ ਅਸੀਂ ਰੂਟੀਨ 'ਚ ਹੀ ਆਪਣਾ ਕੰਮ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੱਜ ਸਾਡੀ ਵੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਸਰਟੀਫਿਕੇਟ ਸਾਨੂੰ ਦਿੱਤੇ ਗਏ ਆ ਸਾਡੇ ਮੈਡਮ ਵੱਲੋਂ, ਸਾਡੇ ਡੀਐਮਸੀ ਸਰ ਵੱਲੋਂ। ਸਾਰਿਆਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ ਹੈ ਤਾਂ ਕਿ ਅਸੀਂ ਜੋ ਆਪਣਾ ਕੰਮ ਕਰ ਰਹੇ ਹਾਂ, ਅਸੀਂ ਉਹਨੂੰ ਵਧੀਆ ਤਰੀਕੇ ਨਾਲ ਹੋਰ ਵੱਧ ਤੋਂ ਵੱਧ ਕਰ ਸਕੀਏ।
ਠੀਕ ਹੈ।